ਪੰਜਾਬ ਦੇ ਹਾਲ ਦਿਨੋਂ ਦਿਨ ਬਦਤਰ ਹੁੰਦੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਹਨਾ, ਜਿੱਦਾਂ ਕਿ ਵੀਡੀਓ ਦੇ ਵਿੱਚ ਇੱਕ ਬੇਬੇ ਆਪਣੇ ਵਿਹੜੇ ਦੇ ਵਿੱਚ ਧੁੱਪ ਸੇਕ ਰਹੀ ਤੇ ਬੈਠੀ ਤੇ ਇੱਕ ਮੁੰਡਾ ਆਇਆ ਬਾਹਰ ਖੜਕਾਉਂਦਾ ਤੇ ਬੇਬੇ ਬਾਹਰ ਨਿਕਲਦੇ ਤੇ ਉਹ ਉਹਦੇ ਕੰਨਾਂ ਦੀਆਂ ਵਾਲੀਆਂ ਲੈ ਕੇ ਤੁਰ ਜਾਂਦਾ। ਹੁਣ ਇਹ ਨਸ਼ੇੜੀ ਨੇ ਜਾਂ ਕੁਝ ਵੀ ਨੇ, ਹਨਾ, ਚੋਰ ਨੇ, ਇਹਨਾਂ ਦਾ ਪੁਲਿਸ ਨੂੰ ਪਤਾ ਲੱਗੂਗਾ। ਵੀਡੀਓ ਦੇ ਵਿੱਚ ਆ ਗਏ ਨੇ ਇਹ, ਪਰ ਕੋਈ ਹੁਣ ਆਪਦੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗਾ। ਬਹੁਤ ਹਾਲਾਤ ਮਾੜੇ ਹੋ ਗਏ ਨੇ, ਬਹੁਤ ਜ਼ਿਆਦਾ। ਹੁਣ ਕਿਸੇ 'ਤੇ ਭਰੋਸਾ ਕਰਨ ਦੇ ਟਾਈਮ ਵੀ ਨਹੀਂ ਹੈਗਾ ਹੁਣ ਕਿਸੇ 'ਤੇ ਵੀ ਭਰੋਸਾ ਕੀਤਾ ਜਾਵੇ, ਹੈ ਨਾ। ਕੋਈ ਨਹੀਂ ਪਤਾ ਕਿਹੜਾ ਚੋਰ ਆ, ਕਿਹੜਾ ਕੀ ਆ, ਕਿਹੜਾ ਨਸ਼ੇੜੀ ਆ। ਉਹਨਾਂ ਨੇ ਬਸ ਆਪਦਾ ਨਸ਼ਾ ਪੂਰਾ ਕਰਨ ਵਾਸਤੇ ਕੁਛ ਵੀ ਕਰ ਲੈਣਾ, ਉਹਨਾਂ ਨੂੰ ਕੋਈ ਡਰ ਭਉ ਨਹੀਂ ਹੈਗਾ। ਉਹਨਾਂ ਨੇ ਬਸ ਆਪਦਾ ਨਸ਼ਾ ਪੂਰਾ ਕਰਨਾ, ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਸੋ ਆਪਦੀ ਰਾਖੀ ਬਈ ਹੁਣ ਆਪ ਕਰਨੀ ਪੈਣੀ ਆ। ਪਹਿਲਾਂ ਤਾਂ ਇਹ ਡਾਕੇ ਮਾਰਦੇ ਹੁੰਦੇ ਸੀਗੇ ਆਉਂਦੇ ਜਾਂਦਿਆਂ ਦੇ, ਹੈ ਨਾ, ਜੇ ਰਸਤੇ 'ਚ ਜਾਂਦਾ ਉਦੋਂ ਖੋਹਦੇ ਤੇ, ਹੁਣ ਤਾਂ ਇਹ ਘਰਾਂ ਦੇ ਵਿੱਚ ਵੀ ਵੜ ਗਏ, ਇਹ ਦਲੇਰ ਹੋ ਗਏ ਪੂਰੇ।